ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Vikramjit Sandhu YouTube channel Sandhu Mini Mart ਤੇ ਅੱਜ ਫੇਰ ਤੁਹਾਡਾ ਸਵਾਗਤ ਕਰਦਾ ਦੋਸਤੋ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Alto LX। ਹਾਂਜੀ, 2010 ਮਾਡਲ ਹੈ ਜੀ। ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਆ, ਬਹੁਤ ਸਾਫ਼ ਗੱਡੀ ਪਈ ਹੈ ਜੀ, ਕਿਤੋਂ ਵੀ ਦਿੱਕਤ ਨਹੀਂ ਗੱਡੀ ਦੀ ਕੋਈ। AC ਵਗੈਰਾ ਗੱਡੀ ਦਾ ਪੂਰਾ ਐਨ ਵਧੀਆ ਕੰਮ ਕਰਦਾ ਜੀ। ਸਾਰੇ ਫੀਚਰ ਗੱਡੀ ਦੇ ਬਿਲਕੁਲ ਵਰਕਿੰਗ ਦੇ ਵਿੱਚ ਨੇ, ਤੁਹਾਨੂੰ ਇੱਕ ਵੀ ਪੈਸਾ ਗੱਡੀ ਤੇ ਲਾਉਣ ਦੀ ਲੋੜ ਨਹੀਂ। ਚਾਰੇ ਟਾਇਰ ਗੱਡੀ ਦੇ ਨਵੇਂ ਨੇ ਜੀ ਤੇ ਬੈਟਰੀ ਵੀ ਗੱਡੀ ਦੀ ਨਵੀਂ ਹੈ ਤੇ ਸਾਰੀ ਜਿਹੜੀ ਗੱਡੀ ਬਿਲਕੁਲ ਜੈਨੂਅਨ ਹੈ ਜੀ। ਕੋਈ ਮੇਜਰ ਐਕਸੀਡੈਂਟ ਵਗੈਰਾ, ਪੇਂਟ ਵਗੈਰਾ, ਕੋਈ ਵੀ ਗੱਡੀ ਕਿਤੋਂ ਕੁਛ ਨਹੀਂ ਹੋਈ ਹੋਈ। 2010 ਮਾਡਲ ਹੈ ਜੀ। ਤਾਂ ਗੱਡੀ ਵੇਖਣ ਤੋਂ ਪਹਿਲਾਂ ਸਾਰੀ ਗੱਡੀ ਤੁਹਾਨੂੰ ਵਿਖਾਵਾਂਗੇ। ਗੱਡੀ ਵੇਖਣ ਤੋਂ ਪਹਿਲਾਂ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਇੱਕ ਗੁਜ਼ਾਰਿਸ਼ ਹੋਰ ਕਰਦੇ ਹਾਂ ਕਿ ਜੇ ਤੁਹਾਡੇ ਕੋਲੇ ਵੀ ਕੋਈ ਵੀ ਸਾਧਨ ਵਿਕਾਊ ਹੈ, ਤੁਸੀਂ ਵੇਚਣਾ ਹੈ, ਕਿਸੇ ਵੀ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਤੁਸੀਂ ਕਰਾਉਣੀ ਹੈ, ਤਾਂ ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ, ਉੱਤੇ ਕੰਟੈਕਟ ਕਰਕੇ ਤੁਸੀਂ ਮੇਰੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ। ਮੈਂ ਤੁਹਾਡੀ ਐਡਵਰਟਾਈਜ਼ਮੈਂਟ, ਤੁਹਾਡੀ ਗੱਡੀ ਜਾਂ ਤੁਹਾਡੇ ਸਾਧਨ ਦੀ ਵੀਡੀਓ ਬਿਲਕੁਲ ਫ੍ਰੀ ਦੇ ਵਿੱਚ ਬਣਾਵਾਂਗਾ ਜੀ। ਇਹ ਸੇਵਾ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਨਿਭਾਉਂਦੇ ਹਾਂ। ਹਾਂਜੀ, ਦਾ ਜਿਹੜਾ ਪ੍ਰਾਈਸ ਹੈ, ਗੱਡੀ ਕਿੱਥੇ ਖੜੀ ਹੈ, ਸਾਰੀ ਜਾਣਕਾਰੀ ਲੈਣ ਤੋਂ ਪਹਿਲਾਂ ਆਪਾਂ ਪਹਿਲਾਂ ਗੱਡੀ ਵੇਖਦੇ ਹਾਂ, ਤੁਹਾਨੂੰ ਸਾਰੀ ਗੱਡੀ ਵਿਖਾਵਾਂਗੇ, ਉਸ ਤੋਂ ਬਾਅਦ ਆਪਾਂ ਪ੍ਰਾਈਸ ਦੀ ਗੱਲ ਕਰਾਂਗੇ ਤੇ ਕਿੱਥੇ ਗੱਡੀ ਖੜੀ ਆ ਉਹਦੇ ਬਾਰੇ ਵੀ ਦੱਸਾਂਗੇ। ਹਾਂਜੀ, ਹਾਂਜੀ, ਇਹ ਸੀ Alto LX 2010 model, ਬਹੁਤ ਸੋਹਣੀ ਪਾਸਿੰਗ ਵਾਲੀ ਗੱਡੀ। ਹਾਂਜੀ, ਗੱਡੀ ਬਹੁਤ ਸੋਹਣੀ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਪਸੰਦ ਆਈ ਹੋਊਗੀ। ਜੇ ਪਸੰਦ ਆਈ ਆ ਤਾਂ ਜੇ ਤੁਸੀਂ ਨਹੀਂ ਖਰੀਦਣੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਅੱਗੇ ਕਰ ਦਿਓ ਜੀ, ਤਾਂ ਜੋ ਕਿਸੇ ਵੀਰ ਭੈਣ ਭਰਾ ਨੂੰ, ਲੋੜਵੰਦ ਨੂੰ ਇਹ ਮਿਲ ਸਕੇ। ਹਾਂਜੀ, ਤਾਂ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਉਹ ਤੇ ਕਾਲ ਕਰਕੇ ਤੁਸੀਂ ਜਿਹੜੀ ਗੱਡੀ ਦਾ ਜਿਹੜਾ ਰੇਟ ਹੈ ਉਹਦੇ ਬਾਰੇ ਬਾਈ ਨਾਲ ਹੀ ਗੱਲ ਕਰ ਸਕਦੇ ਹੋ। ਪ੍ਰਾਈਸ ਹੈ ਜਿਹੜਾ ਜਾਇਜ਼ ਰੱਖਿਆ ਹੋਇਆ ਬਾਈ ਨੇ, ਤੇ ਰੇਟ ਦੀ ਜਿਹੜੀ ਗੱਲ ਆ ਤੁਸੀਂ ਬਾਈ ਨਾਲ ਕਾਲ ਕਰੋ, ਉਹਨਾਂ ਨਾਲ ਕਰ ਸਕਦੇ ਹੋ। ਤੇ ਗੱਡੀ ਖਨੌਰੀ ਦੇ ਵਿੱਚ ਖੜੀ ਆ। ਹਾਂਜੀ, ਪਾਤੜਾਂ ਖਨੌਰੀ, ਜਿਹੜਾ ਆ ਦਿੱਲੀ ਰੋਡ ਤੇ ਖਨੌਰੀ ਪੈਂਦਾ ਜੀ, ਉੱਥੇ ਖੜੀ ਆ ਗੱਡੀ। ਤਾਂ ਤੁਸੀਂ ਕੰਟੈਕਟ ਕਰਕੇ ਬਾਈ ਨਾਲ ਗੱਡੀ ਆ ਜਿਹੜੀ ਵੇਖ ਸਕਦੇ ਹੋ। ਸੋ ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ, ਮਿਲਦੇ ਆ
ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।